ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਭਾਈ ਕੁੜੀਓ, ਹੋ ਜਾਓ ਇਕੱਠੀਆਂ ਤੁਸੀਂ। ਅੱਜ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਬਣਾਉਣੀ ਸਿਖਾ ਰਹੀ ਹਾਂ, ਜਿਹਦੇ ਮੂਹਰੇ ਕਿ ਸਾਰੇ ਰੈਸਟੋਰੈਂਟ ਫੇਲ ਨੇ। ਠੀਕ ਹੈ, ਆਜੋ ਫਟਾਫਟ ਲਾਈਕ ਕਮੈਂਟ ਕਰ ਦਿਓ, ਨਾਲ ਦੀ ਨਾਲ ਆਪਦੇ ਪਿੰਡ ਦਾ ਨਾਮ, ਸ਼ਹਿਰ ਦਾ ਨਾਮ ਲਿਖ ਦਿਓ, ਤਾਂ ਕਿ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ thanks ਬੋਲ ਸਕਾਂ। ਤੇ ਹੁਣ ਇਹ ਜਿਹੜੀ ਮਗਰਲੀ ਵੀਡੀਓ ਪਹਿਲਾਂ ਆਪਾਂ ਪਾਈ ਸੀ ਜੀ, ਉਹਦਾ thanks ਜਾਂਦਾ ਜੀ ਆਪਣੇ ਹਰਕੀਰਤ ਕੌਰ ਜੀ ਬਠਿੰਡਾ ਤੋਂ, ਸਰਬਜੀਤ ਕੌਰ ਜੀ ਸੋਹਿਲ, ਪਰਮਜੀਤ ਸਿੰਘ ਜੀ ਕੋਹਲੀ, ਸਚਨ ਭਾਰਗਵਾ ਜੀ, ਸਿਮਰਜੀਤ ਕੌਰ ਬਾਘਾ ਪੁਰਾਣਾ ਤੋਂ ਤੇ ਸਵਰਨ ਸਰਪੰਚ ਜੀ ਲੀਲਿਆਂ ਵਾਲੀ ਤੋਂ। ਇਹਨਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਲਾਈਕ ਕਮੈਂਟ ਕੀਤੇ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਸਾਰੇ ਫੋਲੋਵਰਸ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਲਾਈਕ ਕਮੈਂਟ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਤੇ ਆਪਣੇ ਪਿੰਡ ਦੇ ਨਾਂ ਪਤਾ ਲਿਖ ਦਿਆ ਕਰੋ ਜੀ ਤੁਸੀਂ, ਤਾਂ ਕਿ ਆਪਾਂ ਆਉਣ ਵਾਲੀ ਵੀਡੀਓ ਤੇ ਵੀ ਤੁਹਾਡਾ ਸਾਰਿਆਂ ਦਾ thanks ਬੋਲ ਸਕੀਏ, ਤੁਹਾਡੇ ਪਿੰਡ ਦਾ ਨਾਮ ਬੋਲ ਸਕੀਏ ਜੀ, ਤੁਸੀਂ ਆਪਣੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ। ਤੇ ਆਜੋ ਫਿਰ ਆਪਾਂ ਰੈਸਟੋਰੈਂਟ ਨਾਲੋਂ ਵੀ ਬਹੁਤ ਵਧੀਆ, ਜ਼ਿਆਦਾ ਵਧੀਆ ਆਪਾਂ ਇਹ ਚੀਜ਼ ਬਣਾਉਣੀ ਹੈਗੀ ਹੈ। ਤੇ ਇਹ ਕੀ ਬਣਾਉਣਾ ਜੀ ਆਪਾਂ, ਮੈਂ ਤੁਹਾਨੂੰ ਸਾਰਾ ਕੁਝ ਸਿਖਾਉਣੀ ਆ ਕੁੜੀਓ, ਆਜੋ ਫਿਰ। ਇਹਦੇ ਵਾਸਤੇ ਆਪਾਂ ਨੂੰ ਕੀ ਸਮਾਨ ਚਾਹੀਦਾ? ਸਿਰਫ ਘਰੇ ਪਈਆਂ ਹੁੰਦੀਆਂ ਚੀਜ਼ਾਂ, ਆਪਾਂ ਬਾਹਰੋਂ ਨਹੀਂ ਲੈ ਕੇ ਆਉਣੀਆਂ। ਤੇ ਕਿੰਨੀ ਵਧੀਆ ਚੀਜ਼ ਬਣਦੀ, ਆਏ ਗਏ ਤੇ ਚੱਕ ਦਿਆ ਕਰੋ ਖੁਸ਼ਕੀ ਤੁਸੀਂ, ਹਨਾ। ਆਹ ਲਓ ਜੀ, ਆਪਾਂ ਲੈ ਲਏ ਇੱਕ ਕੌਲੀ ਫੁੱਲ ਮਖਾਣੇ। ਫੁੱਲੇ ਫੁੱਲੇ ਹੁੰਦੇ ਨੇ, ਇਹਨਾਂ ਨੂੰ ਤਾਂਹੀਓ ਫੁੱਲ ਮਖਾਣੇ ਕਹਿ ਦਿੰਦੇ ਆ ਮੈਨੂੰ ਲੱਗਦਾ। ਇਹਨਾਂ ਦੇ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ 'ਚ ਹੁੰਦਾ ਜੀ, ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ ਇਹ। ਅਗਰ ਆਪਾਂ ਇੱਕ ਮੁੱਠੀ ਰੋਜ਼ ਇਹਨਾਂ ਨੂੰ ਮੁੱਠੀ ਭਰ ਕੇ ਖਾਂਦੇ ਹਾਂ ਜੀ, ਮੈਨੂੰ ਨਹੀਂ ਲੱਗਦਾ ਕਿਸੇ ਦੇ ਜੋੜ ਗੋਡੇ ਦੁਖਦੇ ਹੋਣਗੇ। ਆਹ ਚੱਕੋ ਜੀ ਕਾਜੂ, ਜਿਹੜੇ ਕਿ ਲੀਵਰ ਦਾ ਡਿਜ਼ਾਈਨ ਹੈ, ਤੇ ਇਹਨਾਂ ਨੂੰ ਆਪਾਂ ਭਿਉਂ ਕੇ ਖਾਂਦੇ ਹਾਂ ਤੇ ਆਪਣੇ ਲੀਵਰ ਨੂੰ ਸਵਸਥ ਰੱਖਦੇ ਆ ਜੀ। ਹਰੇਕ ਫਰੂਟ ਦਾ ਹਰੇਕ ਤਰ੍ਹਾਂ ਦਾ ਆਪਣੀ ਬਾਡੀ ਨਾਲ ਜੁੜਿਆ ਹੋਇਆ ਜੀ ਹਿੱਸਾ, ਜਿਵੇਂ ਕਿ ਆਪਣੇ ਹੋ ਗਏ ਮਤਲਬ ਕਿ ਅਖਰੋਟ ਹੋ ਗਏ, ਇਹਨਾਂ ਦੇ ਵਿੱਚ ਦਿਮਾਗ ਦੀ ਮੂਰਤੀ ਬਣੀ ਹੋਈ ਹੈ ਜੀ। ਬਦਾਮ ਹੋ ਗਏ, ਇਹਦੇ ਵਿੱਚ ਅੱਖ ਦੀ ਬਣੀ ਹੋਈ ਹੈ। ਬਦਾਮ ਨੂੰ ਆਪਾਂ ਚੀਰਾ ਦੇ ਕੇ ਵਿੱਚ ਕਾਲੀ ਮਿਰਚ ਰੱਖ ਲਈਏ ਜੀ ਤਾਂ ਅੱਖ ਬਣ ਜਾਂਦੀ ਹੈਗੀ ਆ, ਹਨਾ। ਤੇ ਕਾਜੂ ਦੇ ਉੱਤੇ ਲੀਵਰ ਦਾ ਡਿਜ਼ਾਈਨ ਬਣਿਆ ਹੋਇਆ ਜੀ। ਹਰੇਕ ਚੀਜ਼ ਦੇ, ਹਰੇਕ ਡਰਾਈ ਫਰੂਟ ਦੇ ਉੱਪਰ ਆਪਣੇ ਸਰੀਰ ਦੇ ਅੰਗਾਂ ਦਾ, ਭਾਗਾਂ ਦਾ, ਸਾਰਿਆਂ ਦਾ ਸੰਕੇਤ ਦਿੱਤਾ ਹੋਇਆ ਵੀ ਆਹ ਚੀਜ਼ ਐਸ ਨੂੰ ਕੰਮ ਆਉਂਦੀ ਹੈ। ਧਿਆਨ ਰੱਖਿਆ ਕਰੋ ਬੱਚਾ ਥੋੜ੍ਹਾ ਜਿਹਾ। ਆਹ ਲਓ ਜੀ, ਆਪਾਂ ਦਿੱਤੇ ਇਹਨਾਂ ਨੂੰ ਭਿਉਂ ਤੇ ਇਹਨਾਂ ਨੂੰ ਹੁਣ ਆਪਾਂ ਦੇਵਾਂਗੇ ਢੱਕ, ਹਨਾ। ਚੱਕੋ ਪਲੇਟ ਤੇ ਢੱਕੋ ਭਾਈ ਇਹਨਾਂ ਨੂੰ। ਇਹਨਾਂ ਦਾ ਕੰਮ ਹੋ ਗਿਆ, ਕੇਰਾਂ ਰੁਕ ਗਿਆ। 2 ਘੰਟਿਆਂ ਵਾਸਤੇ ਆਪਾਂ ਢਕੇ ਸੀ ਤੇ ਹੁਣ ਚੱਕੇ ਆਪਾਂ। ਤੇ ਆਹ ਦੇਖੋ ਭਾਈ ਤੁਸੀਂ, ਇਹ ਹੋ ਗਏ ਪੋਲੇ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਪੋਲੇ ਹੋ ਗਏ। ਪਹਿਲਾਂ ਤਾਂ ਤੁਸੀਂ ਐਂ ਦੇਖੋ, ਵਿਚਾਰੇ ਮੈਨੂੰ ਲੱਗਦਾ ਰੰਗ ਹੀ ਕੱਢਿਆ ਅੱਗੇ ਨਾਲੋਂ ਜ਼ਿਆਦੇ, ਹਨਾ। ਦੇਖ ਲਓ ਕੁੜੀਓ, ਲਿਖ ਲਿਆ ਕਰੋ, ਨਾ ਯਾਦ ਆਵੇ ਤਾਂ ਤੁਸੀਂ ਆਪਦੇ WhatsApp ਤੇ ਇਹਨਾਂ ਨੂੰ ਉਹ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ। ਜਦੋਂ ਸਬਜ਼ੀ ਬਣਾਉਣੀ ਹੋਵੇ, ਇਹੋ ਜਿਹੀ ਆਈਟਮ ਬਣਾਉਣੀ ਆ ਤੁਸੀਂ, ਉਦੋਂ ਭਾਈ ਚੱਕੋ ਤੇ ਤੁਸੀਂ ਇਹਨਾਂ ਨੂੰ ਬਣਾਓ। ਅੱਜ ਮੈਂ ਵੀ ਆਖਿਆ, ਮੈਂ ਕਿਹਾ ਅੱਜ ਸਾਰੇ ਵਿਟਾਮਿਨ ਸਟਾਮਨ ਸਭ ਪੂਰੇ ਕਰ ਲੈਣੇ ਆਪਦੇ, ਜਿੰਨੀ ਕੁ ਐਨਰਜੀ ਡਾਊਨ ਹੋਈ ਹੈ ਸਭ ਪੂਰੀ ਕਰ ਦੇਣੀ ਹੈ। ਚੱਕੋ ਗੰਢੇ, ਲਸਣ ਤੇ ਅਦਰਕ ਤੇ ਟਮਾਟਰ, ਆਦਾ ਉਦਾ ਚੱਕੋ ਤੇ ਸਾਰਾ ਕਰੋ ਇਕੱਠਾ। ਤੇ ਬਾਕੀ ਰਹਿ ਗਈ ਜੀ ਪ੍ਰੋਟੀਨ ਦੀ ਕਮੀ ਨਾ ਆ ਜੇ ਆਪਾਂ ਨੂੰ। ਤੇ ਆ ਚੱਕੋ ਜੀ, ਆਪਾਂ ਲੈ ਲਿਆ ਜੀ 200 ਗ੍ਰਾਮ ਪਨੀਰ, ਠੀਕ ਹੈ।
ਪਨੀਰ ਦੇ ਵੱਡੇ ਵੱਡੇ ਕਰ ਲਓ ਪੀਸ, ਆਪਾਂ ਕਿਹੜਾ ਦਿਖਾਵਾ ਕਰਨਾ, ਖਾਣਾ ਤਾਂ ਆਪਨੇ ਆ, ਚਮਚੇ 'ਚ ਇੱਕ ਪੀਸ ਜਾਵੇ ਤਾਂ ਸਹੀ, ਵੱਡੇ ਵੱਡੇ ਕਰ ਲਓ ਪੀਸ। ਤੇ ਤੁਸੀਂ ਦੇਖੋ ਹੁਣ ਭਾਈ ਬੱਚਿਓ, ਮੇਰੀਆਂ ਬੱਚੀਆਂ, ਮੇਰੇ ਬੇਟੇ ਬੇਟੀਆਂ ਸਭ ਦੇਖੋ, ਇਹੋ ਜਿਹੀਆਂ ਚੀਜ਼ਾਂ ਬਣਾ ਬਣਾ ਕੇ ਖਾਇਆ ਕਰੋ, ਕਿਸੇ ਵਿਟਾਮਿਨ ਦੀ ਕਮੀ ਨਹੀਂ ਆਪਾਂ ਆਉਣ ਦੇਣੀ, ਠੀਕ ਹੈ। ਮੇਰੇ ਨਾਲ ਜੁੜਿਓ ਤਾਂ ਕਿਸੇ ਵਿਟਾਮਿਨ ਦੀ ਆਪਾਂ ਕਮੀ ਨਹੀਂ ਪੁੱਤ ਆਉਣ ਦੇਣੀ ਹੈਗੀ। ਆਹ ਸਾਰਾ ਕੁਛ ਆਪਾਂ ਕਰ ਲਿਆ ਇਕੱਠਾ। ਤੇ ਆਹ ਦੇਖੋ ਤੁਸੀਂ, ਇਹਨਾਂ ਨੂੰ ਤਾਂ ਮੇਰਾ ਇਰਾਦਾ ਹੈਗਾ ਵੀ ਆਪਾਂ ਥੋੜ੍ਹਾ ਜਿਹਾ ਰਗੜ ਲਾਂਗੇ, ਹੈ ਨਾ। ਆਹ ਰਗੜ ਲਏ ਜੀ ਆਪਾਂ ਲਸਣ ਪਿਆਜ਼ ਅਦਰਕ। ਤੇ ਦੇਖੀ ਨਾ, ਇਹਨੂੰ ਚੱਕ ਕੇ ਆਪਾਂ ਹੁਣ ਪਾ ਦਿਓ ਜੀ ਮਿਕਸੀ ਦੇ ਗ੍ਰਾਈਂਡਰ ਦੇ ਵਿੱਚ। ਇਹ ਹੋ ਗਏ ਪੋਲੇ, ਇਹਨਾਂ ਦਾ ਵਿਚਾਰਿਆਂ ਦਾ ਸਾਰਾ ਵਿਟਾਮਿਨ ਸਟਾਮਿਨ ਹੁਣ ਆਪਣੇ ਜਾਣਾ ਅੰਦਰ। ਆ ਚੱਕੋ ਜੀ ਤੁਸੀਂ, ਇਹਨਾਂ ਨੂੰ ਪਾਤਾ ਮਿਕਸੀ ਦੇ ਵਿੱਚ। ਹੁਣ ਜੇ ਕੱਲਿਆਂ ਨੂੰ ਗ੍ਰਾਈਂਡ ਕਰਦੇ ਆ ਤਾਂ ਇਹਨਾਂ ਦਾ ਆਟਾ ਜਿਹਾ ਬਣ ਜੂਗਾ। ਆਪਾਂ ਕੀ ਕਰਨਾ ਹੈਗਾ, ਦੁੱਧ ਦਾ ਗਲਾਸ ਲੈ ਲਿਆ ਥੋੜ੍ਹਾ ਜਿਹਾ, ਆਪਾਂ ਇਹਦੇ ਵਿੱਚ ਹੁਣ ਦੁੱਧ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਕੇਰਾਂ, ਬਾਹਲੇ ਦੇ ਵਿੱਚ ਤਾਂ ਇਹ ਵਿੱਚ ਹੀ ਭੱਜੇ ਫਿਰਨਗੇ ਕਿਸੇ ਦੇ, ਇਹ ਮਤਲਬ ਗ੍ਰਾਈਂਡਰ ਦੇ ਨਾਲ ਨਹੀਂ ਘਸਣਾ ਇਹਨਾਂ ਨੇ, ਗ੍ਰਾਈਂਡ ਨਹੀਂ ਹੋਣਾ, ਇਹਨਾਂ ਨੇ ਭੱਜੇ ਫਿਰਨਾ ਹੈਗਾ, ਕੋਈ ਕਿੱਧਰ ਨੂੰ ਭੱਜ ਜੂ, ਕੋਈ ਕਿੱਧਰ ਨੂੰ। ਤੇ ਆਪਾਂ ਇਹ ਕੰਮ ਨਹੀਂ ਕਰਨਾ ਹੈਗਾ। ਆਹ ਵੇਖੋ ਤੁਸੀਂ, ਕਰੜੇ ਰਹਿ ਗਏ ਹਜੇ, ਇਹ ਅੱਧ ਰੜਕਿਆ ਜਿਹਾ ਹੋ ਗਿਆ ਸੰਭਾਲ, ਹੈ ਨਾ, ਜਿਵੇਂ ਆਪਾਂ ਕਹਿ ਦਿੰਦੇ ਅੱਧ ਰੜਕਿਆ ਜਿਹਾ, ਅੱਧ ਰੜਕਿਆ ਜਿਹਾ ਹੋ ਗਿਆ। ਇਹਦੇ ਵਿੱਚ ਦੁੱਧ ਹੋਰ ਪਾਓ ਥੋੜ੍ਹਾ ਜਿਹਾ ਤੇ ਫਿਰ ਇਹਨੂੰ ਆਪਾਂ ਪੂਰਾ ਰਿੜਕ ਦੇਣਾ, ਇਹਦੀ ਕੱਢ ਦੇਣੀ ਹੈ ਜੀ ਮੱਖਣੀ, ਠੀਕ ਹੈ। ਇਹਨੂੰ ਬਣਾ ਲੈਣੀ ਹੈ ਜੀ ਪੂਰੇ ਸੰਘਣਾ ਅੱਧ ਰੜਕਿਆ ਜੇ ਇਹੋ ਜਿਹਾ ਬੱਲੇ ਬੱਲੇ ਆਪਾਂ ਪੀਂਦੇ ਹਾਂ ਤਾਂ ਕਿਆ ਕਮਾਲ ਹੈ, ਹੈ ਨਾ, ਲੱਜਤ ਆ ਜੇ। ਇਹਨੂੰ ਪੀ ਵੀ ਸਕਦੇ ਹਾਂ ਜੀ ਆਪਾਂ ਦੁੱਧ ਦੇ ਵਿੱਚ ਰਗੜ ਕੇ ਨਾ ਮਖਾਣੇ ਪੀ ਵੀ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਵੀ ਖਾਣੇ ਹੀ ਹੁੰਦੇ ਨੇ। ਮੇਰੇ ਕਹਿਣ ਦਾ ਮਤਲਬ ਮੁੱਠੀ ਮਖਾਣੇ ਅੰਦਰ ਜਾਣੇ ਚਾਹੀਦੇ, ਜਿਵੇਂ ਮਰਜ਼ੀ ਲੰਘਾ ਲਓ ਭਾਈ, ਔਖੇ ਸੌਖੇ ਜਿਵੇਂ ਮਰਜ਼ੀ ਲੰਘਾਇਆ ਕਰੋ ਤੁਸੀਂ। ਆਹ ਦੇਖੋ ਜੀ, ਇਹਦਾ ਬਣ ਗਿਆ ਪੇਸਟ। ਆਹ ਚੱਕੋ ਜੀ, ਗਲਾਸ ਭਰ ਕੇ ਪੀਣਾ ਪੀ ਲਓ। ਤੇ ਜੇ ਆਪਾਂ ਆਹ ਆਈਟਮ ਬਣਾਉਣੀ ਆ ਤਾਂ ਫਿਰ ਤੁਸੀਂ ਜਰਾਂਦ ਕਰੋ ਥੋੜ੍ਹੀ ਜਿਹੀ, ਕਾਹਲ ਨਹੀਂ ਕਰਨੀ ਕਿਸੇ ਨੇ ਵੀ, ਕਿਤੇ ਤੁਸੀਂ ਪੀ ਕੇ ਤੇ ਮੁੜ ਕੇ ਕਹਿ ਦੋ ਜੀ ਹੁਣ ਇਹਦੇ ਵਿੱਚ ਕੀ ਪਊਗਾ। ਦੂਜੇ ਪਾਸੇ ਰੱਖ ਲਿਆ ਜੀ ਆਪਾਂ ਆਪਣਾ ਪਤੀਲਾ, ਪਤੀਲੇ ਦੇ ਵਿੱਚ ਪਾ ਲਿਆ ਜੀ ਤੇਲ, ਤੇਲ ਦੇ ਵਿੱਚ ਪਾ ਲਿਆ ਆਪਾਂ ਜੀਰਾ, ਜੀਰੇ ਨੂੰ ਪਾ ਕੇ ਇਹਦਾ ਬਸ ਤੜਕ ਫੜਕ ਕਰਤੀ ਜੀ, ਜੀਰੇ ਦਾ ਕੋਈ ਹਾਲ ਨਹੀਂ ਵਿੱਚ, ਸਾਰਾ ਵਿਚਾਰਾ ਮੱਚ ਸੜ ਗਿਆ। ਤੇ ਹੁਣ ਪਾ ਦਿਓ ਜੀ ਲਸਣ ਅਦਰਕ ਨਾਲ ਦੀ ਨਾਲ, ਤਾਂ ਕਿ ਇਹਨੂੰ ਠੰਡਕ ਮਿਲ ਜੇ ਥੋੜ੍ਹੀ ਜਿਹੀ, ਜਿਹੜਾ ਇੰਨਾ ਇਹ ਸੜੀ ਜਾਂਦਾ ਸੀਗਾ, ਥੋੜ੍ਹਾ ਬਹੁਤਾ ਇਹਨੂੰ ਤੜਕ ਫੜਕ ਜੀ ਇਹਦੀ ਘੱਟ ਜੂਗੀ ਤੇ ਉਧਰੋਂ ਲਸਣ ਪਿਆਜ਼ ਦੀ ਵੱਧ ਜੂਗੀ। ਠੀਕ ਹੈ ਜੀ, ਲਸਣ ਪਿਆਜ਼ ਦੀ ਤੜਕ ਫੜਕ ਵੱਧ ਗਈ। ਆਹ ਦੇਖੋ ਤੁਸੀਂ, ਆਪਾਂ ਪੂਰਾ ਇਹਦਾ ਸਿਸਟਮ ਕਰ ਦੇਣਾ ਸੈੱਟ। ਤੇ ਭਾਈ ਕੁੜੀਓ, ਇਹ ਮਿੰਟੋ ਮਿੰਟ ਕਰਨ ਵਾਲਾ ਕੰਮ ਹੈ, ਕੋਈ ਇਹਦੇ ਉਹ ਨੀਗਾ ਔਖਾ। ਤੇ ਜੇ ਤੁਸੀਂ ਦੇਖੋ ਤਾਂ ਰੈਸਟੋਰੈਂਟ ਨੇ ਸਾਰੇ ਇਹਦੇ ਮੂਹਰੇ ਫੇਲ। ਪਾਤਾ ਜੀ ਆਪਾਂ ਤੇਜ ਪੱਤਾ। ਹੁਣ ਆਪਾਂ ਪਾ ਦੇਣੀ ਹੈ ਜੀ ਇਹਦੇ ਵਿੱਚ ਵੱਡੀ ਇਲਾਇਚੀ ਖੋਲ੍ਹ ਕੇ, ਠੀਕ ਹੈ। ਆਹ ਵੱਡੀ ਇਲਾਇਚੀ ਸਿੱਟ ਦਿਓ ਜੀ ਵਿੱਚ, ਇਲਾਇਚੀ ਹੈ ਜੀ, ਕਿਤੇ ਐਂ ਕਹਿ ਦਿਓ ਵੀ ਕੋਕਰੇਚ ਤੁਰੇ ਫਿਰਦੇ ਆ, ਹਨਾ। ਆਹ ਛੋਟੀ ਇਲਾਇਚੀ ਆ, ਕਿਤੇ ਕੁੜੀਆਂ ਕਹਿ ਦੇਣ ਵੀ ਆਂਟੀ ਤੇਰੀ ਸਬਜ਼ੀ 'ਚ ਤਾਂ ਆਹ ਫਿਰਦਾ ਸੀ। ਇਹ ਵੱਡੀ ਇਲਾਇਚੀ ਹੈ, ਯਾਦ ਰੱਖਿਓ, ਆਪਾਂ ਪਾਈ ਹੈ ਇਹ। ਚਾਰ ਪੰਜ ਪਾਤੀਆਂ ਇਹਦੇ ਵਿੱਚ ਛੋਟੀਆਂ ਇਲਾਇਚੀਆਂ, ਮੈਨੂੰ ਇਹ ਬੜੀਆਂ ਸਵਾਦ ਲੱਗਦੀਆਂ ਜੀ। ਤੇ ਆਹ ਆ ਗਿਆ ਜੀ ਸਬਜ਼ੀਆਂ ਦਾ ਰਾਜਾ ਟਮਾਟਰ ਸਿਉਂ, ਠੀਕ ਹੈ ਜੀ।
ਇਹ ਆ ਗਿਆ ਜੀ ਲਾਲ ਟਮਾਟਰ ਸਿਓ। ਇਹਦੇ ਵਿੱਚ ਹੁਣ ਆਪਾਂ ਨੇ ਕੀ ਕਰਨਾ ਹੈਗਾ, ਚੱਕਣਾ ਭਾਈ ਹਲਦੀ, ਮਿਰਚ, ਮਸਾਲਾ ਸਭ ਕੁਝ ਚੱਕ ਦੇਣਾ ਹੈਗਾ। ਚੱਕ ਦੇਣੇ ਨੇ ਫੱਟੇ, ਆਪਾਂ ਇਹਨੂੰ ਭੁੰਨ ਲੋ ਕੇਰਾਂ, ਭੁੰਨ ਭੰਨ ਕੇ ਤੇ ਫੇਰ ਪਾਉਣੇ ਆਪਾਂ ਹੁਣ ਭਾਈ ਇਹਦੇ ਵਿੱਚ ਹਲਦੀ ਤੇ ਨਮਕ ਤੇ ਲਾਲ ਮਿਰਚਾਂ। ਮਿਰਚਾਂ ਮੈਂ ਘਰੇ ਲਿਆ ਕੇ ਰਗੜਦੀ ਹੁੰਨੀ ਐ, ਸਰ੍ਹੋਂ ਦਾ ਤੇਲ ਪਾ ਕੇ ਇਹਨਾਂ ਨੂੰ ਮੈਂ ਰਗੜ ਲੈਂਦੀ ਹੁੰਨੀ ਆ ਤੇ ਵਧੀਆ ਬਣ ਜਾਂਦੀਆਂ ਨੇ। ਠੀਕ ਹੈ ਜੀ, ਆਹ ਆਪਾਂ ਰਗੜ ਲਈਆਂ ਸੀਗੀਆਂ ਤੇ ਉਹ ਰੱਖ ਲਈਆਂ ਡੱਬੇ 'ਚ ਪਾ ਕੇ ਤੇ ਹੁਣ ਇਹਦੇ ਵਰਤੋਂ 'ਚ ਆ ਗਈਆਂ। ਹੁਣ ਆਪਾਂ ਇਹਨਾਂ ਨੂੰ ਸਬਜ਼ੀ 'ਚ ਪਾਤਾ, ਹੁਣ ਆਪਾਂ ਖਾਵਾਂਗੇ, ਕਿਉਂਕਿ ਜ਼ਿਆਦਾ ਮਿੱਠਾ ਹੋਣਾ ਵੀ ਸਿਹਤ ਵਾਸਤੇ ਹਾਨੀਕਾਰਕ ਆ ਜੀ, ਤੇ ਰਿਸ਼ਤੇਦਾਰਾਂ ਨੂੰ ਵੀ ਜ਼ਿਆਦਾ ਬਾਹਲੀ ਆਪਾਂ ਮਿਠਾਸ ਜੀ ਦੇਣ ਲੱਗ ਜਾਓ, ਉਹ ਵੀ ਫਿਰ ਆਪਾਂ ਨੂੰ ਨਹੀਂ ਚਾਹੁੰਦੇ, ਹੈ ਨਾ। ਇਸ ਕਰਕੇ ਮਿਰਚਾਂ ਥੋੜ੍ਹੀਆਂ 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 ਆਪਾਂ ਨੂੰ ਰੱਖਣੀਆਂ ਚਾਹੀਦੀਆਂ ਨੇ, ਹੈ ਨਾ। ਜ਼ਿੰਦਗੀ ਦੇ ਵਿੱਚ ਸਾਰਾ ਨੂਣ ਮਿਰਚ ਚੱਲਦਾ ਰਹਿੰਦਾ ਹੁੰਦਾ, ਟੈਨਸ਼ਨ ਨਹੀਂ ਲੈਣੀ ਕਿਸੇ ਨੇ। ਇਹ ਦਿਨ ਸਭ 'ਤੇ ਹੀ ਹੁੰਦੇ ਨੇ, ਕਦੇ ਢਲਦੇ ਪਰਛਾਵੇਂ ਭਾਈ, ਕਦੇ ਇੱਧਰ ਨੂੰ ਤੇ ਕਦੇ ਉੱਧਰ ਨੂੰ। ਦੇਖੋ ਲਾਲ ਲਾਲ ਬਣ ਗਈ ਤਰੀ, ਦੇਖੋ ਤੁਸੀਂ ਕਿੰਨੀ ਨਜ਼ਾਰੇਦਾਰ ਤਰੀ ਬਣੀ ਹੈ। ਤੇ ਹੁਣ ਪਾ ਦੇਣਾ ਜੀ ਆਪਾਂ ਇਹਦੇ ਵਿੱਚ ਜਿਹੜਾ ਬਣਾਇਆ ਸੀ ਡਰਾਈ ਫਰੂਟਾਂ ਦਾ ਦੁੱਧ। ਠੀਕ ਆ ਜੀ, ਆਪਾਂ ਬਣਾਇਆ ਸੀ ਅੱਧ ਰੜਕਿਆ, ਅੱਧ ਰੜਕਿਆ ਆਪਾਂ ਪਾ ਦੇਣਾ ਇਹਦੇ ਵਿੱਚ। ਤੁਸੀਂ ਦੇਖੀ ਚੱਲਿਓ ਕੁੜੀਓ, ਵੇਖਿਓ ਤੁਸੀਂ ਇਹ ਨਜ਼ਾਰੇ ਬੰਨ੍ਹਦੀ ਸਬਜ਼ੀ। ਮੈਨੂੰ ਨਹੀਂ ਲੱਗਦਾ ਵੀ ਕੋਈ ਤਕੜੇ ਤੋਂ ਤਕੜਾ ਸ਼ੈਫ ਬਣਾਉਂਦਾ ਹੋਣਾ, ਤੁਹਾਡੀ ਆਂਟੀ ਤੋਂ ਬਿਨਾਂ ਕੋਈ ਨਹੀਂ ਬਣਾ ਸਕਦਾ ਇਹਨੂੰ, ਹੈ ਨਾ। ਜੇ ਭਾਈ ਕੋਈ ਬਣਾ ਸਕਦਾ ਤਾਂ ਕਰ ਦਿਓ ਹੱਥ ਖੜੇ ਵੀ ਆਂਟੀ ਅਸੀਂ ਬਣਾ ਸਕਦੇ ਹਾਂ, ਚੱਲ ਕੋਈ ਗੱਲ ਨਹੀਂ, ਹੈ ਨਾ। ਆਹ ਪਾਤੀ ਆਪਾਂ ਇੱਕ ਮੁੱਠੀ ਦਾਖਾਂ ਦੀ, ਮਿੱਠਾ ਮਿੱਠਾ ਮਿਠਾਸ ਆਊਗਾ, ਬੜਾ ਸਵਾਦ। ਧੋ ਕੇ ਰੱਖੀਆਂ ਪਈਆਂ ਸੀ ਭਾਈ ਮੇਰੀਆਂ, ਕਿਤੇ ਆਖੋ ਆਂਟੀ ਧੋਤੀਆਂ ਹੀ ਨਹੀਂ ਤੂੰ, ਹੈ ਨਾ। ਭਾਈ ਫਿਰ ਕਿਤੇ ਜਵਾਕ, ਅੱਜ ਕੱਲ੍ਹ ਤੁਹਾਨੂੰ ਪਤਾ ਜਵਾਕ ਬਾਹਲੀ ਨਗੋਚ ਕੱਢਦੇ ਆ, ਹਜੇ ਸਿਆਣੇ ਤਾਂ ਕੱਢਣ ਨਾ ਕੱਢਣ। ਤੇ ਆਹ ਆਪਾਂ ਹੁਣ ਡੱਬਾ ਜਿਹਾ ਧੋ ਕੇ ਫੇਰ ਪਾ ਦੇਣਾ। ਫੁੱਲ ਮਖਾਣੇ ਨੇ ਬਹੁਤ ਮਹਿੰਗੇ, ਆਪਾਂ ਨਹੀਂ ਛੱਡਣੇ ਇਹ ਕਾਸੇ ਦੇ ਵਿੱਚ ਵੀ, ਕਿਸੇ ਹਾਲਤ ਦੇ ਵਿੱਚ ਵੀ। ਸਭ ਘੋਲ ਘੂਲ ਕੇ ਜੀ ਇਹਨਾਂ ਨੂੰ ਚੱਕ ਕੇ ਤੇ ਤੁਸੀਂ ਇਹਦੇ ਵਿੱਚ ਪਾ ਲਓ। ਇਹਨੂੰ ਲਓ ਥੋੜ੍ਹਾ ਜਿਹਾ ਰਿੰਨ। ਤੇ ਤੁਸੀਂ ਭਾਈ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ ਕੁੜੀਓ, ਵਧੀਆ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ। ਆਹ ਹੈਗਾ ਜੀ ਮੇਰਾ ਜਿਹੜਾ ਮੈਂ ਸ਼ਾਹੀ ਪਨੀਰ ਵਾਸਤੇ ਮਸਾਲਾ ਘਰੇ ਰਗੜ ਕੇ ਰੱਖਿਆ ਹੋਇਆ, ਉਹ ਪਾਤਾ। ਇਹ ਮੈਂ ਸ਼ਾਹੀ ਪਨੀਰ ਵਾਲੇ ਵਾਸਤੇ ਰੱਖ ਰੱਖਿਆ ਜੀ ਘਰੇ ਰਗੜ ਕੇ, ਤੇ ਇਹੋ ਜਿਹੀਆਂ ਸਬਜ਼ੀਆਂ 'ਚ ਵੀ ਪੈ ਜਾਂਦਾ। ਆਹ ਦੇਖੋ ਜੀ ਤੁਸੀਂ, ਆਪਾਂ ਜਿਹੜਾ ਪਨੀਰ ਕੱਟਿਆ ਸੀ ਉਹ ਪਾਤਾ ਇਹਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ ਜੀ ਜਿਹੜੀ ਮਸਾਲਿਆਂ ਦੀ ਰਾਣੀ ਹੈ, ਜਿਹੜੀ ਕਿ ਸਾਰਾ ਦਿਨ ਉਹਨੂੰ ਸਾਹ ਨਹੀਂ ਆਉਂਦਾ ਵੀ ਮੇਰੇ ਵਰਗਾ ਕੋਈ ਨਹੀਂ ਹੈਗਾ, ਕਿਉਂਕਿ ਉਹਦੇ ਬਿਨਾਂ ਸਬਜ਼ੀ ਬਣਦੀ ਹੋਈ ਨਹੀਂ। ਜੇ ਬਣਾ ਲੈਂਦੇ ਹਾਂ ਤਾਂ ਬਣਦੀ ਹੋਈ ਨਹੀਂ, ਕਰੀਏ ਕੀ, ਬਹੁਤ ਉਹਦੀਆਂ ਮਿੰਨਤਾਂ ਤਰਲੇ ਕਰਕੇ ਲਿਆਉਣੀ ਪੈਂਦੀ ਹੈ ਤੇ ਫਿਰ ਉਹ ਸਬਜ਼ੀ 'ਚ ਪਾਉਣੀ ਪੈਂਦੀ ਹੈ ਤੇ ਫਿਰ ਉਹਦੇ ਨਾਲ ਆਪਾਂ ਇੰਜੋਏ ਕਰੀਦਾ। ਇਹ ਹੈ ਜੀ ਕਸੂਰੀ ਮੇਥੀ, ਇਹਨੂੰ ਤੁਸੀਂ ਹੱਥ ਨਾਲ ਮਸਲ ਲਓ, ਮਸਲ ਕੇ ਇਹਦੇ ਉੱਤੇ ਛਿੜਕ ਦਿਓ, ਧੂੜ ਦਿਓ ਪੂਰੀ, ਇਹਦੇ ਉੱਤੇ ਛਿੜਕਾਅ ਕਰ ਦਿਓ ਜੀ ਪੂਰਾ। ਤੇ ਦੇਖੋ ਰੰਗ ਬੰਨ ਕਿਵੇਂ ਲੈ ਕੇ ਆਈ ਹੈ ਇਹ। ਆਹ ਦੇਖੋ ਫਲੂਸੜਾ ਜਿਹਾ ਰਹਿ ਗਿਆ ਇਹਦਾ। ਠੀਕ ਹੈ ਜੀ, ਆਪਣੀ ਬਣ ਗਈ ਜੀ, ਇਹ ਤਿਆਰ ਹੋ ਗਈ ਪਨੀਰ ਦੀ ਤੇ ਡਰਾਈ ਫਰੂਟਾਂ ਦੀ ਸਬਜ਼ੀ ਤੇ ਆ ਫੁੱਲ ਮਖਾਣਿਆਂ ਦੀ। ਇਹਨੂੰ ਪਾ ਲਓ ਕੌਲੇ ਚ। ਆ ਲੈ ਕੌਲਾ ਤਾਂ ਗਿਆ ਲਿਬੜ, ਚੱਲ ਕੋਈ ਨਹੀਂ, ਬਾਅਦ ਚ ਹੀ ਸਾਫ਼ ਕਰਾਂਗੇ ਆਪਾਂ, ਹਨਾ। ਤੇ ਤੁਸੀਂ ਦੱਸੋ ਭਾਈ ਤੁਹਾਨੂੰ ਇਹ ਕਿਵੇਂ ਲੱਗੀ ਰੈਸਪੀ? ਬਣਾਓ ਘਰੇ, ਖਾਓ ਤੇ ਵੀਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਖਵਾਓ ਤੇ ਕਰੋ ਭਾਈ ਕੁੜੀਓ ਇੰਜੋਏ। ਤੇ ਚਲੋ ਠੀਕ ਹੈ, ਮੈਂ ਇਹਨੂੰ ਸਾਫ਼ ਕਰ ਦਿਆਂ। ਧੰਨਵਾਦ ਜੀ।